ਵਧੀਆ ਹੋਈ ਹੈ। ਤਿੰਨਾਂ ਪਿੰਡਾਂ ਦੀ ਸਹਿਮਤੀ ਦੇ ਨਾਲ ਬੰਦਾ ਇਕੱਠਾ ਖੜ੍ਹਾ ਕੀਤਾ ਗਿਆ। ਬਹੁਤ ਹੀ ਚੰਗਾ ਪਰਿਵਾਰ ਹੈ ਅਤੇ ਸਾਰੀ ਪਾਰਟੀ ਇਹਨਾਂ ਦੇ ਨਾਲ ਹੈ। ਤਨੋਂ ਮਨੋਂ ਹੋ ਕੇ ਸਰਪੰਚ ਕੀ, ਮੈਂਬਰ ਕੀ, ਤਿੰਨਾਂ ਪਿੰਡਾਂ ਦੀ ਜੱਚ ਕੇ ਵੋਟ ਪਾਵਾਂਗੇ ਅਤੇ ਵਧੀਆ ਵੋਟ 'ਤੇ ਜਿੱਤਣਗੇ।
ਇਹ ਕੀ ਨਾਮ ਹੈ ਜਿਹੜੀ ਇਸ ਟਾਈਮ ਜਿਹੜਾ ਬਲਾਕ ਸੰਮਤੀ Shiromani Akali Dal ਵੱਲੋਂ ਖੜੇ ਨੇ ਜੀ?
ਕਾਲਾ ਸਿੰਘ।
ਕਾਲਾ ਸਿੰਘ।
ਹਾਂਜੀ, ਕੋਈ ਕਿਸੇ ਗੱਲ ਦੀ ਝਿਜਕ ਨਹੀਂ, ਵਧੀਆ ਵੋਟ 'ਤੇ ਜਿੱਤਣਗੇ। ਬਾੜਾ ਧਗਾਣਾ ਸਾਰੇ ਪਿੰਡ ਨਾਲ ਨੇ। Akali Dal ਦੀ ਇਹਨਾਂ ਨੂੰ ਪੂਰੀ ਸਪੋਰਟ ਹੈ।
ਵਧੀਆ ਵੋਟਾਂ ਪੈਣਗੀਆਂ ਇਹਨਾਂ ਨੂੰ। ਸਾਰੇ ਪਰਿਵਾਰ ਨਾਲ, ਸਾਰੇ ਪਿੰਡ ਨਾਲ ਵਧੀਆ ਲਿੰਕ ਨੇ ਇਹਨਾਂ ਦੇ। ਨਾਲ ਦੇ ਪਿੰਡ ਨੇ ਜਿਹੜੇ ਸਾਡੇ, ਉਹ ਵੀ ਫੁੱਲ ਇਹਨਾਂ ਦੀ ਸਪੋਰਟ ਕਰਨਗੇ।
ਤੇ ਹੁਣ ਜਿਹੜੇ ਅੱਜ ਚੋਣ ਕੀਤੀ ਗਈ ਹੈ, ਬਿਰਾਦਰੀ ਤੌਰ ਤੇ ਵੀ ਕੀਤੀ ਗਈ ਹੈ ਤੇ ਸਮੂਹ ਪਿੰਡ ਦਾ ਇਕੱਠ ਕੀਤਾ ਗਿਆ ਹੈ, ਤੇ ਤੁਸੀਂ ਨਾਲ ਨਾਲ ਦੇ ਪਿੰਡ ਤੋਂ ਹੋ, ਕੀ ਕਹੋਗੇ ਇਸ ਬਾਰੇ ਵੀ ਤੁਸੀਂ ਜਾਣਕਾਰੀ ਦਿਓ ਜੀ।
ਅਸੀਂ ਨਾਲ ਦੇ ਪਿੰਡਾਂ ਤੋਂ ਵੀ ਬੰਦੇ ਸਾਰੇ ਸਾਡੇ ਜਿਹੜੇ ਮੈਂਬਰ ਨੇ, ਪੰਚਾਇਤਾਂ ਨੇ ਨਾਲ ਦੇ ਨੇ ਸਾਰੇ, ਉਹ ਵੀ ਆਏ ਆ। ਨਾਲ ਦੇ ਪਿੰਡਾਂ ਤੋਂ ਵੀ ਪਹੁੰਚੇ ਅਸੀਂ ਸਾਰੇ, ਤੇ ਸਾਰੇ ਵਧੀਆ ਸਹਿਯੋਗ ਨਾਲ ਅਸੀਂ ਇਹਨਾਂ ਦਾ ਪੂਰਾ ਸਾਥ ਦੇ ਕੇ ਤੇ ਤਨ ਮਨ ਨਾਲ ਇਹਨਾਂ ਨੂੰ ਜਿਤਾਵਾਂਗੇ ਜੀ ਸਾਰੇ।